ਦੁਆਬੇ ਦੇ ਪ੍ਰਸਿੱਧ ਨਗਰ Rurka Kalan ਵਿਖੇ ਸ਼ਹੀਦ ਆਜ਼ਮ Sardar Bhagat Singh sports and cultural club Rurka Kalan ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ ਆਈ ਵੀਰਾਂ ਵੱਲੋਂ ਉਨਤਾਲੀਵਾਂ ਪੇਂਡੂ ਖੇਡ ਮੇਲਾ ਛੇ, ਸੱਤ ਅਤੇ ਅੱਠ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਇਸ ਖੇਡ ਮੇਲੇ ਵਿੱਚ ਕਬੱਡੀ ਅਤੇ ਫੁੱਟਬਾਲ ਦੇ ਸ਼ਾਨਦਾਰ ਖੇਡ ਮੁਕਾਬਲੇ ਕਰਵਾਏ ਜਾਣਗੇ। ਫੁੱਟਬਾਲ ਆਲ ਓਪਨ ਦੀਆਂ ਅੱਠ ਟੀਮਾਂ ਦੇ ਵਿਚਕਾਰ ਮੁਕਾਬਲੇ ਕਰਵਾਏ ਜਾਣਗੇ। ਕਬੱਡੀ ਕਲੱਬਾਂ ਦੇ ਮੁਕਾਬਲੇ ਪੰਜਾਬ ਦੀਆਂ ਨਾਮਵਰ ਕਬੱਡੀ ਕਲੱਬਾਂ ਦੇ ਵਿਚਕਾਰ ਹੋਣਗੇ। ਕਬੱਡੀ ਪਿੰਡ ਪੱਧਰ ਓਪਨ ਦੇ ਮੁਕਾਬਲੇ ਹੋਣਗੇ। ਇਸੇ ਤਰ੍ਹਾਂ ਹੀ ਕਬੱਡੀ ਪਚਵੰਜਾ ਕਿਲੋ ਪਿੰਡ ਪੱਧਰ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। ਖੇਡ ਮੇਲੇ ਦੌਰਾਨ ਸੀਨੀਅਰ ਸਾਬਕਾ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ, ਜਿਨ੍ਹਾਂ ਵਿੱਚ ਕੁਲਵੰਤ ਸਿੰਘ ਘੁੱਕਾ, ਗੁਰਮੇਲ ਸਿੰਘ ਸੰਧੂ, ਜਸਕਰਨ ਸਿੰਘ ਸਾਹਿਬ, ਲਹਿੰਬਰ ਸਿੰਘ, ਸੁਭਾਸ਼ ਚੰਦਰ ਕੌਸ਼ਲ, ਅਮਰਜੀਤ ਦਾਰੀ, ਸੁਲੱਖਣ ਸਿੰਘ, ਜਸਵੀਰ ਭੀਰੀ, ਬਲਵੀਰ ਸਿੰਘ, ਨਰਿੰਦਰ ਕੁਮਾਰ ਕੌਸ਼ਲ, ਸ਼ਿੰਦਰ ਸਿੰਘ ਸ਼ਾਮਲ ਹਨ। ਖੇਡ ਮੇਲੇ ਵਿੱਚ ਸ਼ਾਮਲ ਹੋਣ ਲਈ ਵੱਡੀ ਗਿਣਤੀ ਵਿੱਚ ਐਨ ਆਰ ਆਈ ਵੀਰ ਪਹੁੰਚ ਰਹੇ ਹਨ। ਪ੍ਰਬੰਧਕਾਂ ਨੇ ਖੇਡ ਪ੍ਰੇਮੀਆਂ ਨੂੰ ਇਸ ਖੇਡ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਹੈ।
ਸ਼ਹੀਦ ਆਜ਼ਮ ਸਰਦਾਰ ਸਪ- Bhagat Singh sports and culture club Rurka Kalan the committee the meeting ਕੀਤੀ ਗਈ ਆ, ਅ, ਜਿਹਦੇ ਸੰਬੰਧ 'ਚ ਪਹਿਲੀ ਮੀਟਿੰਗ 'ਚ ਅਸੀਂ ਫੈਸਲਾ ਕੀਤਾ ਸੀ ਵੀ ਇਹ ਜਿਹੜਾ ਪੇਂਡੂ ਖੇਡ ਮੇਲਾ ਆ Rurka Kalan ਦੇ ਵਿੱਚ ਇਸ ਸੰਸਥਾ ਵੱਲੋਂ ਕਰਾਇਆ ਜਾਂਦਾ, ਜਿਹੜਾ ਛੇ ਫਰਵਰੀ, ਸੱਤ ਫਰਵਰੀ ਤੇ ਅੱਠ ਫਰਵਰੀ ਨੂੰ ਪਿੰਡ Rurka Kalan, higher secondary school Rurka Kalan ਦੀ ਗਰਾਊਂਡ 'ਚ, ਜਿਹੜਾ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਇਕਤਾਲੀਵਾਂ ਇਹ ਪੇ- ਪੇਂਡੂ ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਪਚਵੰਜਾ ਕਿਲੋ ਪਿੰਡ ਪੱਧਰ ਦੀਆਂ ਟੀਮਾਂ ਛੇ ਤਰੀਕ ਨੂੰ ਟੂਰਨਾਮੈਂਟ ਖੇਲਣਗੀਆਂ। ਸੱਤ ਤਰੀਕ ਨੂੰ ਪਿੰਡ ਪੱਧਰ ਓਪਨ ਦੀਆਂ ਟੀਮਾਂ ਜਿਹੜੀਆਂ ਖੇਲਣਗੀਆਂ, ਜਿਨ੍ਹਾਂ ਦੇ ਵਿੱਚ ਤਿੰਨ ਖਿਡਾਰੀ ਜਿਹੜੇ ਆ ਕੱਚੇ ਪੱਕੇ ਕੋਈ ਵੀ ਖੇਲ ਸਕਦੇ ਆ। ਅੱਠ ਤਰੀਕ ਨੂੰ ਕਲੱਬਾਂ ਜਿਹੜੀਆਂ ਨਾਮਵਰ ਕਲੱਬਾਂ ਆ, ਉਹਨਾਂ ਦੇ ਜਿਹੜੇ ਮੈਚ ਆ ਉਹ ਕਰਾਏ ਜਾਣਗੇ। ਨਾਲ ਦੀ ਨਾਲ ਛੇ ਤੇ ਸੱਤ ਤੇ ਅੱਠ ਤਰੀਕ ਨੂੰ ਫੁੱਟਬਾਲ ਦਾ ਜਿਹੜਾ ਲਗਾਤਾਰ ਅੱਠਾਂ ਟੀਮਾਂ ਦੇ, ਅੱਠਾਂ ਕਲੱਬਾਂ ਦੇ ਵਿਚਾਲੇ ਜਿਹੜਾ ਮੈਚ ਉਹ ਕਰਵਾਏ ਜਾਣਗੇ ਤੇ ਜਿਹਦੇ ਵਿੱਚ ਦਿਲ ਖਿੱਚਵੇਂ ਇਨਾਮ, ਚਾਹੇ ਉਹ ਫੁੱਟਬਾਲ ਦੇ ਹੋਣ ਚਾਹੇ ਉਹ ਕਬੱਡੀ ਦੇ ਹੋਣ, ਉਹ ਖਿਡਾਰੀਆਂ ਨੂੰ ਦਿੱਤੇ ਜਾਣਗੇ, ਸਪੈਸ਼ਲ ਪ੍ਰਾਈਜ਼ ਵੀ ਦਿੱਤੇ ਜਾਣਗੇ। ਸੋ ਇਹਨਾਂ ਬੇਨਤੀਆਂ ਨਾਲ ਹੀ ਅਸੀਂ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਪਿੰਡ ਪੇਂਡੂ ਖੇਡ ਮੇਲੇ ਦੀ ਰੌਣਕ ਨੂੰ ਵਧਾ ਕੇ ਆਪ ਖੇਡਾਂ ਦਾ ਆਨੰਦ ਮਾਣੋ, ਤਾਂ ਕਿ ਇਹ ਖੇਡਾਂ ਜਿਹੜੀਆਂ ਕਰਵਾਈਆਂ ਜਾਂਦੀਆਂ ਪਿੰਡਾਂ ਵਿੱਚ, ਉਹਦਾ ਮਕਸਦ ਸਾਡਾ ਇੱਕੋ ਹੀ ਆ ਬਈ ਲੋਕੀ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ, ਪਲੇਅਰ ਵੀ ਨਸ਼ਿਆਂ ਤੋਂ ਦੂਰ ਰਹਿਣ। ਸਾਡੀ ਪਲੇਅਰਾਂ ਨੂੰ ਵੀ ਬੇਨਤੀ ਆ ਵੀ ਨਸ਼ੇ ਤੋਂ ਬਿਨਾਂ ਖੇਡਣ ਦਾ ਯਤਨ ਕਰੋ, ਤਦੇ ਹੀ ਅਸੀਂ ਤੁਹਾਡੇ ਬਹੁਤੇ ਬਹੁਤੇ ਜਿਹੜੇ ਆ ਧੰਨਵਾਦੀ ਹੋਵਾਂਗੇ, ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਆਪਣਾ ਪੇਂਡੂ ਖੇਡ ਮੇਲਾ ਛੇ, ਸੱਤ ਤੇ ਅੱਠ ਫਰਵਰੀ ਨੂੰ ਹੋ ਰਿਹਾ ਹੈ ਜੀ, ਇਹਦੇ ਵਿੱਚ ਸਾਡੇ ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਦੂਸਰੀ, ਇਸ ਪੇਂਡੂ ਖੇਡ ਮੇਲੇ 'ਚ ਆਪਣੇ ਐਨ ਆਰ I ਵੀਰ ਪਹੁੰਚ ਵੀ ਰਹੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤੇ ਜਾਊਗੇ ਵਿੱਚ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਅਸੀਂ ਐਨ ਆਰ I ਵੀਰਾਂ ਦਾ ਬਹੁਤ thank you ਕਰਦੇ ਹਾਂ। ਤੇ ਲੰਗਰ ਲਗਾਤਾਰ ਤਿੰਨ ਦਿਨ ਚੱਲੂਗਾ, ਛੇ, ਸੱਤ ਤੇ ਅੱਠ ਫਰਵਰੀ। ਉਸ ਲਈ ਵੀ ਅਸੀਂ ਸਾਡੇ ਉਸ ਲੰਗਰ ਲਈ ਵੀ ਸਾਡੇ ਐਨ ਆਰ I ਵੀਰਾਂ ਦਾ ਸਹਿਯੋਗ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ, ਇਸ ਖੇਡੂ ਖੇਡ ਮੇਲੇ ਵਿੱਚ ਹਮ ਹੁਮਾ ਕੇ ਪਹੁੰਚੋ ਜੀ ਤੇ ਇਸ ਦਾ ਆਨੰਦ ਮਾਣੋ ਜੀ।